ਯੋਦਨਸ਼ੀਆਂ ਵਿਰੁੱਧ ਮੁਹਿੰਮ ਦੇ ਚੱਲਦੇ ਅੱਜ ਕਾਦੀਆਂ ਵਿਖੇ ਵੱਡੀ ਕਾਰਵਾਈ ਕੀਤੀ ਗਈ ਇਸ ਮੌਕੇ ਪ੍ਰਸ਼ਾਸਨ ਵੱਲੋਂ ਇੱਕ ਕਰਤੇ ਪੀਲਾ ਪੰਜਾ ਚਲਾ ਕੇ ਉਸ ਨੂੰ ਤੋੜ ਦਿੱਤਾ ਗਿਆ ਇਸ ਮੌਕੇ ਐਸਐਸਪੀ ਬਟਾਲਾ ਸ਼੍ਰੀ ਸੁਹੇਲ ਮੀਰ ਕਾਸਮ ਨੇ ਕਿਹਾ ਕਿ ਨਸ਼ਾ ਤਸਕਰਾਂ ਖਿਲਾਫ ਅਸੀਂ ਵੱਡੀ ਮੁਹਿੰਮ ਚਲਾ ਰਹੇ ਹਾਂ ਅਤੇ ਨਸ਼ਾ ਵਿਕਰੇਤਾ ਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਇਸ ਤਰ੍ਹਾਂ ਦੇ ਅੰਸਰ ਜਾਂ ਤੇ ਇਲਾਕਾ ਛੱਡ ਜਾਣ ਜਾਂ ਫਿਰ ਉਨ੍ਹਾਂ ਦਾ ਅੰਜਾਮ ਇਹੋ ਹੋਵੇਗਾ ਇਸ ਮੌਕੇ ਈਓ ਨਗਰ ਕਾਉਂਸਲ ਕਾਦੀਆਂ ਤੇ ਉਹਨਾਂ ਦੀ ਟੀਮ ਮੌਕੇ ਤੇ ਹਾਜ਼ਰ ਸੀ ਉਹਨਾਂ ਵੱਲੋਂ ਇਸ ਘਰ ਨੂੰ ਸੀਲ ਵੀ ਕਰ ਦਿੱਤਾ ਗਿਆ ਕਿੱਥੇ ਅੱਜ ਚਲੋ ਜੀ ਚਲੋ ਇਹ ਲਾਉਂਦੇ ਆ ਆਪਣਾ ਕਮਰਾ ਲਈ ਰੋ ਅੱਜ ਅਸੀਂ ਬਾਲਮਿਕੀ ਮੋਹੱਲਾ ਕਾਦੀਆਂ ਦੇ ਵਿੱਚ ਖੜੇ ਹੈਗੇ ਨੇ ਤਾਂ ਇੱਥੇ ਅੱਜ ਸਿਵਲ ਪ੍ਰਸ਼ਾਸਨ ਦੇ ਹੁਕਮਾਂ ਅਨੁਸਾਰ ਇੱਥੇ ਪੁਲਿਸ ਡਿਸਟ੍ਰਿਕਟ ਪੁਲਿਸ ਬਟਾਲਾ ਦੀ ਟੀਮ ਜਾਈਆ ਹੈਗੀ ਆ ਇੱਕ ਨੌਸ਼ਰਨ ਦਾਸ ਉਰਫ ਕਾਕਾ ਨਾਮ ਦਾ ਵਿਅਕਤੀ ਹੈ ਸਨਫ ਸ਼ਰੀ ਚੰਦ ਇਹ ਬਾਲਮਿਕੀ ਮੋਹੱਲਾ ਦੇ ਵਿੱਚ ਰਹਿੰਦਾ ਹੈ ਇਸ ਵੇਲੇ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਹੈਗਾ ਤਾਂ ਇਹਨੇ ਜਿਹੜੀ ਕੋਠੀ ਬਣਾਈ ਹੈ ਇਹ ਨਜਾਇਜ਼ ਉਸਾਰੀ ਕਰਕੇ ਸਰਕਾਰੀ ਜ਼ਮੀਨ ਤੇ ਉੱਤੇ ਬਣਾਈ ਗਈ ਹੈਗੀ ਤਾਂ ਇਹਨੂੰ ਪਹਿਲਾਂ ਕਾਫੀ ਨੋਟਿਸਸ ਮਿਲੇ ਸੀਗੇ ਸਿਵਲ ਪ੍ਰਸ਼ਾਸਨ ਵੱਲੋਂ ਤਾਂ ਇਹਨੇ ਕੋਈ ਸੈਲਵ ਡਿਮੋਲਿਸ਼ਨ ਨਹੀਂ ਕੀਤੀ ਤਾਂ ਇਹਦੇ ਕਾਰਨੂੰ ਡਿਮੋਲਿਸ਼ ਕਰਨ ਲਈ ਅੱਜ ਸਿਵਲ ਪ੍ਰਸ਼ਾਸਨ ਆਈ ਹੈ ਨਾਲ ਪੁਲਿਸ ਵੱਲੋਂ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾ ਰਹੀ ਹੈ ਤਾਂ ਮੈਂ ਤੁਹਾਨੂੰ ਦੱਸਣਾ ਚਾਹਣਾ ਇਸ ਮਲਜ਼ਮ ਦੇ ਬਾਰੇ ਇਹਦੇ ਬਰ ਖਲਾਫ 6 ਮੁਕਦਮੇ ਦਾਰੇ ਸੈਗੇ ਨੇ ਉਹਦੇ ਵਿੱਚ ਚਾਰ ਮੁਕਦਮੇ ਜਿਹੜੇ ਹੈ ਐਨਡੀਪੀਐਸ ਦੇ ਦਰਜ ਹੈਗੇ ਨੇ ਉਹ ਕਾਦੀਆਂ ਦੀਨਾ ਨਗਰ ਕਾਨੂੰਆ ਔਰ ਐਨਟੀਐਫ ਜਿਹੜਾ ਥਾਣਾ ਹੈ ਮੋਹਾਲੀ ਦੇ ਵਿੱਚ ਉਹਦੇ ਪਰਚੇ ਦਰਜ ਹੈਗੇ ਨੇ ਇਸ ਤੋਂ ਇਲਾਵਾ ਇਹਦੇ ਬਰਖਲਾਫ ਆਰਮਜ਼ ਐਕਟ ਤੇ ਵੀ ਪਰਚੇ ਦਰਜ ਹੈਗੇ ਨੇ ਤਾਂ ਇਹ ਵੀ ਦੱਸਣਾ ਜੋ ਨਾ ਇਹਦੇ ਜਿਹੜੇ ਵਕ ਵਕ ਜਿਹੜੇ ਐਨਡੀਪੀਐਸ ਦੇ ਮੁਕਦਮੇ ਦਰਜ ਹੈ ਉਹਦੇ ਵਿੱਚ ਸਮਾਲ ਕੁਆਂਟੀਟੀ ਤੋਂ ਲੈ ਕੇ ਕਮਰਸ਼ੀਅਲ ਕੁਆਂਟੀਟੀ ਦੇ ਪਰਚੇ ਇਹਦੇ ਤੇ ਦਰਜ ਹੈ ਦਾ ਹਾਲ ਫਿਲਹਾਲ ਇਹ ਐਨਟੀਐਫ ਨੇ ਵਿਦ ਕਮਰਸ਼ੀਅਲ ਕੁਆਂਟੀਟੀ ਇਹਨੂੰ ਗ੍ਰਿਫਤਾਰ ਕਰਕੇ ਇਸ ਵੇਲੇ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਹੈ ਤਾਂ ਇਹਨੇ ਜਿਹੜਾ ਇਹ ਕੰਸਟਰਕਸ਼ਨ ਕੀਤਾ ਇੱਕ ਤਾਂ ਇਨ ਦਾ ਫਰਸਟ ਪਲੇਸ ਇਹ ਗਵਰਨਮੈਂਟ ਲੈਂਡ ਹੈ ਤਾਂ ਇਹਦੇ ਵਿੱਚ ਇਹਨਾਂ ਨੂੰ ਨੋਟਿਸਸ ਕਾਫੀ ਸਾਰੇ ਸਰਵ ਹੋਏ ਸੀਗੇ ਦੂਜਾ ਜਿਹੜੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਹੈ ਕਿ ਇਹਦੇ ਵਿੱਚ ਜਿਹੜੇ ਫੰਡਸ ਹੈ ਜਾਂ ਜਿਹੜਾ ਪੈਸਾ ਇਸਤੇਮਾਲ ਹੋਇਆ ਹੈ ਇਟ ਇਜ਼ ਦਾ ਪ੍ਰੋਸੀਡਸ ਆਫ ਦਾ ਕਰਾਇਮ ਜਿਹੜਾ ਇਹ ਐਨਡੀ ਦਾ ਕਾਰੋਬਾਰ ਕਰਕੇ ਇਹਨੇ ਬਣਾਇਆ ਹੈ ਤਾਂ ਤੋਂਡੇ ਸੜਕੇ ਮੀਡੀਆ ਰਾਹੀਂ ਮੈਂ ਸਾਰੇ ਜਿਹੜੇ ਨਸ਼ਾ ਤਸਕਰੀ ਦੇ ਵਿੱਚ ਬੰਦੇ ਮਲਬਸ ਹੈਗੇ ਨੇ ਕਿ ਅਸੀਂ ਪਹਿਲਾਂ ਹੀ ਸਖਤ ਹੈ ਸਰਕਾਰ ਨੇ ਯੁੱਧ ਨਸ਼ਾ ਵਿਰੁੱਧ ਦੀ ਮੁਹਿੰਮ ਚਾਲੂ ਕੀਤੀ ਹੈ ਉਹਦੇ ਬਰਖਲਾਫ ਪਹਿਲਾਂ ਹੀ ਬਟਾਲਾ ਪੁਲਿਸ ਦੇ ਵਿੱਚ ਵੀ 250 ਤੋਂ ਉੱਤੇ ਗ੍ਰਿਫਤਾਰੀਆਂ ਹੋਈਆਂ ਹਨ ਪਿਛਲੇ 2 ਮਹੀਨਿਆਂ ਦੇ ਵਿੱਚ ਤਾਂ ਉਹ سلسلہ ਅੱਗੇ ਵੀ ਜਾਰੀ ਰਹੂਗਾ ਤਾਂ ਮੈਂ ਮੈਸੇਜ ਸਾਰਿਆਂ ਨੂੰ ਦੇਣਾ ਚਾਹੁੰਦਾ ਹੈ ਕਿ ਜਿਹੜਾ ਵੀ ਬੰਦਾ ਨਸ਼ਾ ਤਸਕਰੀ ਦੇ ਵਿੱਚ ਮਲਬਸ ਹੈ ਤੁਸੀਂ ਛੱਡ ਜਾਓ ਨਹੀਂ ਤਾਂ ਉਹਨਾਂ ਦਾ ਜਿਹੜਾ ਠਿਕਾਣਾ ਹੈ ਉਹ ਜੇਲ ਹੈਗਾ ਸਰ ਕਿੰਨੀ ਇਹਦੇ ਵਿੱਚ ਬਟਾਲਾ ਪੁਲਿਸ ਨੇ ਕਰੀਬਨ 52 ਜਿਹੜੀ ਪ੍ਰਾਪਰਟੀਆਂ ਹੈ ਉਹ ਪਿੱਛੇ ਫ੍ਰੀਜ਼ ਫ੍ਰੀਜ਼ ਕਰਾਈਆਂ ਹੈਗੀਆਂ ਤਾਂ ਉਹਨਾਂ ਦੀ ਵੈਲਿਊਏਸ਼ਨ ਕਰੀਬਨ 28 ਕਰੋੜ ਦੀ ਹੈਗੀ ਤਾਂ ਇਹਦਾ ਜਿਹੜਾ ਵੈਲਿਊਏਸ਼ਨ ਕਿਉਂਕਿ ਦੂਜਾ ਇੱਕ ਮੈਕਮਾ ਜਿਹੜਾ ਈਓ ਆਫੀਸਰ ਹੁੰਦਾ ਸਿਵਲ ਮੈਕਮਾ ਦਾ ਉਹ ਡੀਲ ਕਰਦਾ ਪਰ ਪ੍ਰਾਪਰਟੀ ਤੁਹਾਡੇ ਸਾਹਮਣੇ ਹੈ ਇਹਦੇ 'ਚ ਵੀ ਚੰਗੇ ਪੈਸੇ ਲੱਗੇ ਹੋਣਗੇ ਤਾਂ ਇਹ ਸਾਰਾ ਸਾਰਾ ਜਿਹੜਾ ਪੈਸਾ ਹੈ ਇਟ ਇਜ਼ ਫਰਮ ਦਾ ਲੀਗਲ ਪ੍ਰੋਸੀਜਰਸ ਪ੍ਰੋਸੀਜਰਸ ਆਫ ਅ ਕ੍ਰਾਈਮ ਬਾਈ ਹੋਈ ਹੈ ਕੀ ਦਾ ਬੱਡੇ ਦਾ ਕੀ ਕਾਰਵਾਈ ਕੀਤੀ ਅੱਜ ਨਗਰ ਕੌਂਸਲ ਕਾਦੀਆਂ ਵੱਲੋਂ ਇਹ ਜਿਹੜੀ ਇਨਕ੍ਰੋਚਮੈਂਟ ਹੈ ਇਹਨੂੰ ਦੂਰ ਕੀਤਾ ਗਿਆ ਆ ਇਹ ਸ੍ਰੀ ਚੰਦ ਸਾਡੇ ਸਫਾਈ ਸੇਵਕ ਸੀਗੇ ਉਹਨਾਂ ਨੇ ਸਰਕਾਰੀ ਜਗ੍ਹਾ ਤੇ ਕਬਜ਼ਾ ਕੀਤਾ ਹੋਇਆ ਸੀ ਇਸ ਸਬੰਧੀ ਅਸੀਂ ਉਹਨਾਂ ਨੂੰ ਨੋਟਿਸ ਪਹਿਲਾਂ ਦੇ ਚੁੱਕੇ ਹਾਂ ਕਿ ਆਪਣੇ ਪੱਧਰ ਤੇ ਹੀ ਇਹਨੂੰ ਹਟਾ ਲਿਆ ਜਾਵੇ ਉਸ ਤੋਂ ਬਾਅਦ ਚ ਇਹ ਇੱਕ ਹੋਰ ਮੌਕਾ ਇਹਨਾਂ ਨੂੰ ਦਿੱਤਾ ਕਿ ਅਸੀਂ ਪੀਪੀ ਐਕਟ ਦੇ ਤਹਿਤ ਇੱਕ ਕੇਸ ਹੋਰ ਕੀਤਾ ਮਾਨਜੋਗ ਐਸਟੀਐਮ ਬਟਾਲਾ ਜੀ ਦੀ ਕੋਰਟ ਵਿੱਚ ਇਹ ਆਪਣਾ ਪੱਖ ਫੇਰ ਆਪਣਾ ਰੱਖ ਸਕ ਪਰ ਇਹਨਾਂ ਵੱਲੋਂ ਕੋਈ ਵੀ ਮਾਲਕੀ ਦਾ ਸਬੂਤ ਉਸ کورٹ ਵਿੱਚ ਮਾਨਜੋਗ ਅਦਾਲਤ ਵਿੱਚ ਨਹੀਂ ਪੇਸ਼ ਕੀਤਾ ਗਿਆ ਜਿਸ ਕਰਕੇ ਇਹ ਕੇਸ ਨਗਰ ਕੌਂਸਲ ਕਾਦੀਆਂ ਦੇ ਹੱਕ ਵਿੱਚ ਹੋਇਆ ਕਿ ਇਹ ਕਬਜ਼ਾ ਜਿਹੜਾ ਹੈ ਨਗਰ ਕੌਂਸਲ ਅਤਰੰਥ ਲਈ ਜੀ ਕੀ ਕਰਦੇ ਨੇ ਅੱਜ ਅਸੀਂ ਜਿੰਨੀ ਵੀ ਇਨਫਰੋਚਮੈਂਟ ਇਹਨਾਂ ਵੱਲੋਂ ਕੀਤੀ ਗਈ ਹੈ ਉਹਨੂੰ ਰਿਮੂਵ ਕੀਤਾ ਗਿਆ ਲਗਭਗ ਤਿੰਨ ਕਨਾਲਾਂ ਦੀ ਜਗ੍ਹਾ ਦੇ ਵਿੱਚ ਇਨਫਰੋਚਮੈਂਟ ਸੀ ਇੱਕ ਹੀ ਹਿੱਸਾ ਜਿਹੜਾ ਉਹ ਕੰਸਟ੍ਰਕਸ਼ਨ ਦਾ ਸੀ ਉਹਦੇ ਨਾਲ ਵੀ ਜੁੜਿਆ ਹੈਗੀ ਹੈ ਹਾਂਜੀ ਪਤਾ ਲੱਗਾ ਆ ਕਿ ਇਸ ਘਰ ਦੇ ਕੁਝ ਮੈਂਬਰਾਂ ਤੇ ਮਤਲਬ ਕੋਈ ਨਸ਼ਾ ਤਸਕਰੀ ਦੇ ਜਿਹੜੇ ਕੇਸ ਆ ਉਹ ਵੀ ਚੱਲ ਰਿਹਾ ਤੇ ਉਹਨਾਂ ਵੱਲੋਂ ਜਿਹੜੀ ਕਾਨੂੰਨੀ ਕਾਰਵਾਈ ਆ ਕਿ ਇਸ ਘਰ ਦੇ ਉੱਤੇ ਇਨਫਰੈਕਸ਼ਨ ਪੀਪੀਐਕਟ ਹੋਈ ਹੋਵੇ ਉਹ ਨਸ਼ਾ ਦੇ ਪੈਸੇ ਵੱਲੋਂ ਹੀ ਕੀਤੀ ਗਈ ਆ ਇਸ ਕਰਕੇ ਇਨਕ੍ਰੋਚਮੈਂਟ ਨੂੰ ਦੂਰ ਕੀਤਾ ਜਾਣਾ ਬਹੁਤ ਜ਼ਰੂਰੀ ਹੈ ভাই ਨਸ਼ਿਆਂ ਵਿਰੋਧ ਵਾਲੀ ਹੈ ਕਿ ਨਾਜਾਇਜ਼ ਕਬਜ਼ਾ ਛੜਾਈ ਨਗਰ ਕੌਂਸਲ ਵੱਲੋਂ ਜਿਹੜੀ ਕਾਰਵਾਈ ਆ ਉਹ ਨਾਜਾਇਜ਼ ਕਬਜ਼ਿਆਂ ਦੀ ਆ ਪੁਲਿਸ ਦਾ ਜਿਹੜੀ ਨਾਲ ਸਹਾਇਤਾ ਆ ਉਸ ਵਿੱਚ ਪੁਲਿਸ ਇਹਨਾਂ ਤੇ ਜਿਹੜੀ ਜਾਇਦਾਦ ਬਣਾਈਆਂ ਉਹਨੂੰ ਰਿਮੂਵ ਕਰਕੇ ਸਾਨੂੰ ਕਬਜ਼ਾ ਦਿਵਾ ਰਹੀ ਹੈ ਹੋਰ ਵੀ ਕਹਦੀ ਆ ਜੇ ਇਨਕ੍ਰੋਚਮੈਂਟ ਹੈਗੀ ਜਿਹੜੀ ਕਰ ਰਹੀ ਚੰਗੀ ਹਾਂਜੀ ਉਹ ਵੀ ਪੀਪੀ ਐਕਟ ਦੇ ਅਧੀਨ ਕੇਸ ਜਿਹੜੇ ਆ ਆਪਾਂ ਭੇਜੇ ਨੇ ਜਦੋਂ ਉਹਨਾਂ ਦਾ ਫੈਸਲਾ ਆ ਜਾਏਗਾ ਅਸੀਂ ਉਹਨਾਂ ਤੇ ਵੀ ਕਾਰਵਾਈ ਕਰਾਂਗੇ